ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਜੂਬਾ ਖੇਡ ਕਬੱਡੀ ਦਾ ਆ ਗਿਆ, ਇਹ ਅਜੂਬਾ ਆ ਗਿਆ, ਓਏ ਆ ਗਿਆ, ਅਜੂਬਾ ਆ ਗਿਆ ਮੇਰੇ ਵੀਰੋ, ਖੇਡ ਕਬੱਡੀ ਦਾ ਨੌਜਵਾਨ ਗੱਭਰੂ ਮਾਣੂਕੇ ਵਾਲਾ ਜੀਵਨ, ਕਿ ਪਤਲਾ ਜਿਹਾ ਸਰੀਰ ਮੁੰਡੇ ਦਾ, ਰਬੜ ਵਾਂਗ ਲਚਕੀਲਾ ਏ, ਵਿੱਚ ਮੈਦਾਨੀ ਤੋਰਾਂ ਤੁਰਦਾ, ਤੁਰੇ ਜੋ ਨਾਗ ਨਸ਼ੀਲਾ ਏ। ਲਓ ਖੇਡ ਮੈਦਾਨ ਦੇ ਵਿੱਚ ਛੰਨਾ ਵਾਲਾ ਅਮਰਤ, ਰਵੀ ਦੇ ਨਾਲ ਟੱਚ, ਰੂਬੀ ਦੀ ਵਿਸਲ ਦਾ ਫੈਸਲਾ ਹੈ ਕਿ ਪੁਆਇੰਟ ਜੀਵਨ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ ਕਬੱਡੀ ਸਾਬੀ ਮੌਜਾਂ ਕਰਦਾ ਏ।
ਕੋਟ ਗੰਗੂ ਰਾਬੀ ਸਪੋਰਟਸ ਕਲੱਬ ਟੋਰਾਂਟੋ ਦੇ ਲਾਗੇ ਕਿਚਨਰ ਸ਼ਹਿਰ, ਦੁਨੀਆ ਦੇ ਵੱਖ-ਵੱਖ ਮੁਲਕਾਂ ਦੀਆਂ ਟੀਮਾਂ ਖੇਡਣਗੀਆਂ। ਤੁਗਾ ਬ੍ਰਦਰਜ਼, ਬਾਸੀ ਬ੍ਰਦਰਜ਼, ਸੋ ਸਭ ਇਸੇ ਕਰਕੇ ਆਏ ਨੇ ਵੀ ਸਾਰੀ ਸੰਗਤ ਨੂੰ ਸੱਦਾ ਦਈਏ। ਤਾਂ ਕਬੱਡੀ ਪਾਉਣ ਦੇ ਵਾਸਤੇ ਜੀਵਨ ਆ ਗਿਆ, ਅਜੂਬਾ ਆ ਗਿਆ, ਮੰਨਾ ਪਰਮੰਨਾ ਕਬੱਡੀ ਦਾ ਖਿਡਾਰੀ। ਹੁਣ ਦੇਖਦਾ ਵੀ ਮੋਰ ਵਰਗੀ ਪੈਲ ਪਈ ਹੋਈ ਮੁੰਡੇ ਦੀ, ਆਹ ਦੇਖਦੇ ਵੀ ਕਰਦਾ ਕਮਾਲਾਂ, ਇਧਰ ਪਾਸੇ ਹੋਈ ਪਈ ਬੱਲੇ ਬੱਲੇ। ਸਾਹੋਗੇ ਵਾਲਾ ਕਹਿੰਦਾ ਮੈਂ ਕਰਦਾ ਦੋ ਹੱਥ, ਹੁਣ ਡੱਕਣ ਦੀ ਕੋਸ਼ਿਸ਼ ਚੱਲਦੀ ਹੋਈ, ਜੇ ਨੰਬਰ ਲੈ ਗਿਆ ਤਾੜੀਆਂ ਦਾ ਇਹਦੇ ਲਈ ਆਪਣੇ ਆਪ ਵੱਜਦੀਆਂ ਨੇ, ਆਪਣੇ ਆਪ ਤਾੜੀਆਂ ਵੱਜਦੀਆਂ ਨੇ। ਜੀਵਨ
ਵਾਹ ਉਹ ਸੋਹਣੇ ਜੀਵਨ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ ਕਬੱਡੀ ਕੋਟ ਵਾਲਾ
ਤੇ ਨਾਲ ਸਾਡੇ ਜਗਦੇਵ ਖਹਿਰਾ ਜੀ, ਰੋਡ ਮਾਸਟਰ ਵਾਲੇ ਜਰਨੈਲ ਔਜਲਾ, ਫਰੂਟੀ ਕਿਰਨ ਵਾਲਿਆਂ ਦਾ ਧੰਨਵਾਦ ਹੈ। ਆਓ ਖੇਡ ਕਬੱਡੀ ਦਾ ਅਜੂਬਾ ਨੌਜਵਾਨ ਮੈਦਾਨ ਦੇ ਵਿੱਚ ਐਸੇ ਜੀਵਨ ਗਿੱਲ, ਮਾਣੂਕੇ ਗਿੱਲਾਂ ਦਾ ਨੌਜਵਾਨ, ਇੱਕ ਪਾਸੇ ਯਾਦ ਕੋਟਲੀ ਗਾਜਰਾਂ ਵਾਲਾ, ਆਹ ਦੂਜੇ ਪਾਸੇ ਮਨੀ ਹੈ ਤੇ ਵਿਚਕਾਰ ਕਹਿੰਦੇ ਸਾਥੀ ਤਿਆਰੀ ਦੇ ਵਿੱਚ ਹੈ ਖੋਸੇ ਕੋਟਲੇ ਵਾਲਾ ਰਾਜੂ ਹੈ। ਪਿਰਤਿਆ ਗੱਲ ਕਰਦੇ ਜਾਵਾਂਗੇ। ਆਹ ਅਮਰਤ ਦੀ ਟਰਾਈ ਹੈ, ਪਿਰਤਿਆ ਕਰਦੇ ਗੱਲ।
ਪੁਆਇੰਟ ਮਾਣੂਕੇ ਗਿੱਲ ਵਾਲੇ ਜੀਵਨ ਦਾ। ਮੋਹਰ ਸਿੰਘ ਜੀ ਸਰਪੰਚ ਉਹਨਾਂ ਦਾ ਪਿੰਡ ਹੈ ਗੁਰਲਾਲ ਮਾਣੂਕੇ।
ਫਾਈਨਲ ਦੋਨਾਂ ਟੀਮਾਂ ਦਰਮਿਆਨ ਖੇਡਿਆ ਜਾ ਰਿਹਾ ਹੈ। ਗੋਲ ਜਿਹਾ ਦਾਇਰਾ ਵਿੱਚ ਹੰਦੇ ਦੋਸਤ ਦੇ ਜੀਵਨ ਆ ਗਿਆ ਖੇਡ ਮੈਦਾਨ ਦੇ ਵਿੱਚ ਖੇਡ ਕਬੱਡੀ ਦਾ ਅਜੂਬਾ ਮੇਰੇ ਵੀਰੋ। ਲਓ ਪਈ ਹੋਈ ਜੀਵਨ ਦੀ ਕਬੱਡੀ, ਹੁਣ ਕੌਣ ਕਰਦਾ ਟਰਾਈ ਡੱਕਣ ਦੀ, ਰੱਖਣ ਦੀ ਇਸ ਨੌਜਵਾਨ ਗੱਭਰੂ ਨੂੰ। ਕਹਿੰਦੇ ਮਾਨੀ ਗੱਖ ਨੇ ਕਬੱਡੀ ਪਾਈ ਹਲਕੇ ਜਿਹੇ ਸਰੀਰ ਦੇ ਵਿੱਚ, ਉਸੇ ਨੂੰ ਯਾਦ ਕਰਵਾਉਂਦਾ ਜੀਵਨ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ।
ਬਹੁਤ ਸ਼ਾਨਦਾਰ ਚੱਲਦਾ ਹੋਇਆ ਪ੍ਰਦਰਸ਼ਨ। ਆ ਗਿਆ ਕਬੱਡੀ ਪਾਉਣ ਦੇ ਲਈ। ਜੀਵਨ ਨੂੰ ਕੌਣ ਕੌਣ ਪਿਆਰ ਕਰਦਾ, ਇਹਦੇ ਲਈ ਤਾੜੀਆਂ ਬਣਦੀਆਂ ਨੇ। ਇਹ ਹੱਕਦਾਰ ਹੈ ਤਾੜੀਆਂ ਦਾ, ਇਹ ਤਾੜੀਆਂ ਕਰਕੇ ਹੀ ਖੇਡਦਾ ਹੈ, ਇਹ ਲੋਕਾਂ ਦੀਆਂ ਦੁਆਵਾਂ ਅਰਦਾਸਾਂ ਕਰਕੇ ਹੀ ਖੇਡਦਾ। ਲਓ ਕਬੱਡੀ ਪਾਉਣ ਦੇ ਵਾਸਤੇ ਮੁੱਠੀ ਭਰ ਸਰੀਰ, ਮੁੰਡੇ ਦਾ ਜਿਗਰਾ ਵੱਡਾ ਹੈ, ਮੁੰਡੇ ਦੀ ਰੇਡ ਵੱਡੀ ਹੈ। ਆਓ ਮੁੰਡੇ ਦਾ ਦੇਖਦੇ ਵੀ ਹੁਣ ਕਿਹੋ ਜਿਹਾ ਪ੍ਰਦਰਸ਼ਨ ਹੋਊਗਾ। ਔਰ ਦੂਸਰੇ ਪਾਸੇ ਮਨੀ ਮੱਲੀਆਂ ਵਾਲਾ ਕਰਦਾ ਕੋਸ਼ਿਸ਼ ਢੱਕ ਲੈਣ ਦੀ, ਬੱਲੇ ਬੱਲੇ। ਢੰਡਿਆਂ ਦੇ ਕਬੱਡੀ ਕੱਪ ਦੇ ਦੋਵੇਂ ਖਿਡਾਰੀਆਂ ਨੇ ਰਿਕਾਰਡ ਬਣਾਏ ਨੇ, ਮਨੀ ਨੇ ਵੀ ਤੇ ਜੀਵਨ ਨੇ ਵੀ। ਅੱਜ ਦੇਖਦੇ ਵੀ ਬੱਲੇ ਜੀਵਨ ਲਾ।
ਵਾਹ ਉਹ ਸੋਹਣੇ ਕਿ ਬਾਜ ਵਾਂਗੂ ਉੱਡ ਜਾਈਦਾ ਚਿੱਤ ਕਰਕੇ ਵੱਡੇ ਖੱਬੀ ਖਾਨ, ਯਾਰ ਜਦੋਂ ਕੌਡੀ ਪਾਉਂਦੇ ਆ ਫਿਰ।